ਇਸ ਗੁਣਾਂ ਦਾ ਫਲ ਜਿਨ੍ਹਾਂ ਨੇ ਪ੍ਰਾਪਤ ਕਰਨਾ ਹੈ।
ਨਿਆਣੀ ਉਮਰ ਬੈਰਾਗ ਕਿੱਥੋਂ ਲੱਗਿਆ, ਪੁੱਛਦੇ ਨਾਰਦ। ਨਿਆਣੀ ਉਮਰ ਬੈਰਾਗ ਕਿੱਥੋਂ ਲੱਗਿਆ, ਪੁੱਛਦੇ ਨਾਰਦ। ਨਿਆਣੀ ਉਮਰ ਬੈਰਾਗ ਕਿੱਥੋਂ ਲੱਗਿਆ, ਬੈਰਾਗ ਕਿੱਥੋਂ ਲੱਗਿਆ, ਬੈਰਾਗ ਕਿੱਥੋਂ ਲੱਗਿਆ, ਪੁੱਛਦੇ ਨਾਰਦ ਜੀ। ਉਮਰ ਬੈਰਾਗ ਕਿਵੇਂ ਲੱਗਿਆ, ਪੁੱਛਦੇ ਨਾਰਦ ਜੀ। ਬੈਰਾਗ ਕਿੱਥੋਂ ਲੱਗਿਆ? ਕਹਿੰਦੇ ਛੋਟੀ ਉਮਰ, 5 ਸਾਲ ਦੀ ਬੇਟਾ ਤੇਰੀ ਉਮਰ ਹੈ, ਇਸ ਅਵਸਥਾ ਦੇ ਵਿੱਚ ਬੈਰਾਗ। ਤਾਂ ਲੋਕਾਂ ਨੂੰ 50-50 ਸਾਲ ਦੇ ਵਿੱਚ ਵੀ ਅਕਲ ਨਹੀਂ ਆਉਂਦੀ, ਤੈਨੂੰ 5 ਸਾਲ ਦੀ। ਬੋਲੋ ਸਤਨਾਮ।
ਵਾਹਿਗੁਰੂ ਜੀ।
ਸਾਧ ਸੰਗਤ, ਲੱਤਾਂ ਕਬਰਾਂ 'ਚ ਹੁੰਦੀਆਂ ਹਨ, ਫੇਰ ਵੀ ਅਕਲ ਨਹੀਂ ਆਉਂਦੀ, ਫੇਰ ਵੀ ਧਨ ਵੱਲ, ਧੀਆਂ ਪੁੱਤਰਾਂ ਵੱਲ ਧਿਆਨ, ਕੋਠੀਆਂ ਮਕਾਨਾਂ ਸਤਾ ਵੱਲ ਧਿਆਨ ਰਹਿੰਦਾ ਹੈ। ਉਹ ਤੂੰ ਅਜੇ ਬੱਚਾ। ਬੋਲੋ ਸਤਨਾਮ।
ਵਾਹਿਗੁਰੂ ਜੀ।
ਸਾਧ ਸੰਗਤ, ਇਹ ਹੈ ਵੱਡੇ ਭਾਗਾਂ ਦੀ ਨਿਸ਼ਾਨੀ।
ਕਹਿੰਦੇ ਬੇਟਾ ਅਜੇ ਤੇਰੀ ਉਮਰ ਨਹੀਂ ਹੈ ਇਸ ਬੈਰਾਗ ਦੇ ਵਿੱਚ ਜਾਣ ਦੀ, ਚੱਲ ਇਉਂ ਕਰ, ਤੈਨੂੰ ਰਾਜ ਚਾਹੀਦਾ ਹੈ, ਮੈਂ ਤੇਰੇ ਪਿਤਾ ਨਾਲ ਗੱਲ ਕਰਦਾ, ਤੈਨੂੰ ਰਾਜ ਦਵਾ ਦੇਣਾ ਹਾਂ। ਚੱਲ ਹੁਣ ਪਿਤਾ ਦੀ ਗੋਦ ਦੇ ਵਿੱਚ ਬਹਿਣਾ ਹੈ ਨਾ, ਤੇ ਚੱਲ ਤੈਨੂੰ ਪਿਤਾ ਦੀ ਗੋਦ ਦੇ ਵਿੱਚ ਬਿਠਾ ਦੇਣਾ, ਤੈਨੂੰ ਰਾਜ ਦਵਾ ਦੇਣਾ, ਅੱਧਾ ਰਾਜ ਦਵਾ ਦੇਣਾ, ਤੈਨੂੰ ਹੱਕ ਦਵਾ ਦੇਣਾ ਤੇਰਾ। ਹੋ ਇੱਥੇ ਰੋਹੀਆ ਬਿਆਬਾਨਾ ਜੰਗਲਾਂ ਦੇ ਵਿੱਚ ਇੱਥੇ ਐਸੇ ਜਾਨਵਰ ਹਨ ਤੈਨੂੰ ਮਾਰ ਦੇਣਗੇ। ਬੋਲੋ ਸਤਨਾਮ
ਵਾਹਿਗੁਰੂ ਜੀ।
ਧਰੂ ਜੀ ਕਹਿੰਦੇ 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 ਤੁਸੀਂ ਕੈਸੇ ਸੰਤ ਹੋ? ਹੈਂ? ਤੁਹਾਡਾ ਵੇਸ ਤਾਂ ਸੰਤਾਂ ਵਾਲਾ ਹੈ, ਪਰ ਤੁਹਾਡਾ ਕੰਮ ਸੰਤਾਂ ਵਾਲਾ ਨਹੀਂ ਹੈ। ਬੋਲੋ ਸਤਨਾਮ
ਵਾਹਿਗੁਰੂ ਜੀ।
ਕਿਉਂ, ਕੀ ਗੱਲ ਹੋਈ ਬੇਟਾ? ਕਹਿੰਦੇ ਸੰਤ ਤਾਂ ਜੋੜਦੇ ਹਨ, ਤੁਸੀਂ ਤੋੜ ਦਿੱਤੇ ਹੋ। ਬੋਲੋ ਸਤਨਾਮ
ਵਾਹਿਗੁਰੂ ਜੀ।
ਕੋਈ ਇਸ ਮਾਰਗ ਤੇ ਚੱਲਦਾ ਹੈ ਤੇ ਸੰਤਾਂ ਦਾ ਤਾਂ ਸੁਣਿਆ ਬਈ ਜੋੜਦੇ ਹਨ, ਤੁਸੀਂ ਰੋਕ ਰਹੇ ਹੋ, ਤੁਸੀਂ ਡਰਾ ਰਹੇ ਹੋ, ਧਮਕਾ ਰਹੇ ਹੋ ਵੀ ਆਹ ਹੋ ਜਾਏਗਾ, ਆਹ ਹੋ ਜਾਏਗਾ। ਬੇਟਾ ਮੈਂ ਤਾਂ ਦੱਸਦਾ ਹਾਂ ਵੀ ਹੋ ਸਕਦਾ ਹੈ। ਤਾਂ ਸਾਧ ਸੰਗਤ ਕਹਿੰਦੇ ਹੁਣ ਜੋ ਮਰਜ਼ੀ ਹੋ ਜਾਏ, ਹੁਣ ਨਹੀਂ ਜਾਣਾ। ਹੁਣ ਕੀ ਹੈ? ਕਹਿੰਦੇ ਇਹਦੇ ਨਾਲੋਂ ਤਾਂ ਮਰਨਾ ਚੰਗਾ ਹੈ। ਬੋਲੋ ਸਤਨਾਮ
ਵਾਹਿਗੁਰੂ ਜੀ।
ਪਰ ਕਹਿੰਦੇ ਜੇ ਤਪ ਕਰਦੇ ਆ, ਉਹਦਾ ਨਾਮ ਜਪਦੇ ਆ, ਜੇ ਮਰ ਗਿਆ ਤੇ ਕਹਿੰਦੇ ਇਸ ਤੋਂ ਵੱਡਾ ਤਾਂ ਫਿਰ ਕੋਈ ਆਨੰਦ ਹੈ ਹੀ ਨਹੀਂ। ਔਰ ਇਹ ਤਾਂ ਪਤਾ ਨਹੀਂ ਹੈ ਮੱਧ ਕੇ ਜਾਪੇ ਸਾ ਆਵੇ ਕਿ ਨਾ ਆਵੇ। 100 ਸਾਲ ਦੀ ਉਮਰ ਤੱਕ ਵੀ ਕਈਆਂ ਨੂੰ ਅਕਲ ਨਹੀਂ ਆਉਂਦੀ, ਔਰ ਸਾਧ ਸੰਗਤ ਕਈਆਂ ਨੂੰ 5 ਸਾਲ ਦੀ ਉਮਰ ਦੇ ਵਿੱਚ ਅਕਲ ਆ ਗਈ। ਤਾਂ ਸਾਧ ਸੰਗਤ ਕਹਿੰਦੇ ਤੈਨੂੰ ਮੌਤ ਕਬੂਲ ਹੈ? ਕਹਿੰਦੇ ਹਾਂ, ਮੈਂ ਮਰਨ ਵਾਸਤੇ ਤਿਆਰ ਹਾਂ। ਤਾਂ ਫਿਰ ਕਹਿੰਦੇ ਇਉਂ ਕਰ, ਜੇ ਮਰਨਾ ਹੀ ਹੈ ਤੇ ਫਿਰ ਕਹਿੰਦੇ ਇਉਂ ਕਰ ਬੇਟਾ, ਕਹਿੰਦੇ ਤੁਸੀਂ ਮੈਨੂੰ ਰਾਹ ਦੱਸ ਦਿਓ।
ਪਿਆਰੇ ਜੀ, ਮੈਂ ਕਿੱਥੇ ਜਾ ਕੇ ਨਾਮ ਜਪਾਂ? ਮੇਰੇ ਪਿਆਰੇ, ਕਿੱਥੇ ਜਾ ਕੇ ਨਾਮ ਜਪਾਂ? ਮੇਰੇ ਪਿਆਰੇ, ਕਿਹੜਾ ਮੈਂ ਨਾਮ ਜਪਾਂ? ਮੇਰੇ ਪਿਆਰੇ, ਕਿਹੜਾ ਮੈਂ ਨਾਮ ਜਪਾਂ? ਕਿਹੜਾ ਮੈਂ ਨਾਮ, ਮੇਰੇ ਪਿਆਰੇ, ਕਿੱਥੇ ਜਾ ਕੇ ਨਾਮ ਜਪਾਂ? ਮੇਰੇ ਪਿਆਰੇ, ਕਿਹੜਾ ਮੈਂ ਨਾਮ ਜਪਾਂ? ਹਰ ਕੇ ਸੰਤ ਬਤਾਵੋ ਮਾਰਗ, ਸੰਤ ਬਤਾਵੋ ਮਾਰਗ। ਹਰ ਕੇ ਸੰਤ ਬਤਾਵੋ ਮਾਰਗ, ਸੰਤ ਬਤਾਵੋ ਮਾਰਗ।
ਵਾਹ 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 ਵਾਹ, ਕਿੱਥੇ ਜਾ ਕੇ ਨਾਮ ਜਪਾਂ ਮੇਰੇ ਪਿਆਰੇ, ਕਿਹੜਾ ਮੈਂ ਨਾਮ ਜਪਾਂ। ਕਹਿੰਦੇ ਐ ਮਹਾਂਪੁਰਖ, ਹੇ ਰੱਬ ਦੇ ਪਿਆਰਿਓ, ਬਸ ਇੱਕ ਕਿਰਪਾ ਕਰ ਦਿਓ, ਮੈਂ ਕਿੱਥੇ ਬੈਠਾ, ਫਿਰ ਕਿਹੜਾ ਕਿਵੇਂ ਮੈਨੂੰ ਉਹ ਪਿਆਰਾ ਮਿਲ ਸਕਦਾ ਹੈ? ਬੋਲੋ ਸਤਨਾਮ
ਵਾਹਿਗੁਰੂ ਜੀ।
ਬਸ ਇਹੀ ਤਿੰਨ ਗੱਲਾਂ ਜਦੋਂ ਜ਼ਿੰਦਗੀ ਦੇ ਵਿੱਚ ਸਾਧ ਸੰਗਤ ਆ ਜਾਂਦੀਆਂ ਹਨ ਵੀ ਕਦ, ਕਿਵੇਂ ਤੇ ਕਿਹੜਾ, ਹੁਣ ਮੈਂ ਕਿੱਥੋਂ ਉਪਜਿਆ ਹਾਂ, ਮੈਂ ਕਿੱਥੇ ਰਹਿਣਾ ਹੈ ਤੇ ਮੈਂ ਕਿੱਥੇ ਸਮਾਉਣਾ ਹੈ ਜਾ ਕੇ। ਪਰ ਇਹੀ ਗੱਲ ਮਹਾਂਪੁਰਖਾਂ ਦੀ ਸੰਗਤ ਦੇ ਵਿੱਚੋਂ ਮਿਲਦੀ ਹੈ। ਇਹ ਮਾਘ ਦੇ ਮਹੀਨੇ ਦੇ ਵਿੱਚ ਇਹ ਸਾਧ ਸੰਗਤ ਬੇਨਤੀਆਂ ਸਨ। ਇਸੇ ਕਰਕੇ ਮਹਾਰਾਜ ਨੇ ਕਿਹਾ ਸੀ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਇਹ ਮਾਘ ਦਾ ਆਨੰਦ ਹੈ ਕਿ ਉਹਨਾਂ ਦੀ ਧੂੜੀ ਦੇ ਵਿੱਚ ਇਹ ਆਨੰਦ ਮਿਲ ਗਿਆ ਹੈ, ਜਿਹਦੇ ਨਾਲ ਸਾਧ ਸੰਗਤ ਤੋਂ ਗੁਣਾਂ ਦਾ ਫਲ ਪ੍ਰਾਪਤ ਹੁੰਦਾ ਹੈ, ਜਿਹਦੇ ਨਾਲ ਉਹ ਸੱਜਣ ਮਿਲਦਾ ਹੈ, ਉਹ ਪ੍ਰਗਟ ਹੁੰਦਾ ਹੈ। ਤਾਂ ਸਾਧ ਸੰਗਤ ਕਹਿੰਦੇ, ਜੇ ਬੇਟਾ ਭਜਨ ਕਰਨਾ ਹੈ ਤਾਂ ਇਉਂ ਕਰ, ਮਧੂਬਨ ਦੇ ਵਿੱਚ ਚਲੇ ਜਾ। ਬੋਲੋ ਸਤਨਾਮ
ਵਾਹਿਗੁਰੂ ਜੀ।
ਭਗਵਾਨ ਕ੍ਰਿਸ਼ਨ ਦੀ ਉਹ ਪੁਰੀ ਹੈ। ਉੱਥੇ ਜਾ ਕੇ ਕਹਿੰਦੇ ਬੜੇ ਪਿਆਰ ਦੇ ਨਾਲ ਉਹਦੇ ਕਿਨਾਰੇ ਤੇ, ਉਸ ਯਮੁਨਾ ਦੇ ਕਿਨਾਰੇ ਤੇ ਬੈਠ ਕੇ ਕਹਿੰਦੇ ਫਿਰ ਉਹਦਾ ਆਰਾਧਨ ਕਰ। ਓਮ ਨਮੋ ਭਗਵਤੇ ਵਾਸੁਦੇਵਾਏ ਨਮः ਮੰਤਰ ਦੇ ਦਿੱਤਾ।
ਕਹਿੰਦਾ ਇਹਦਾ ਧਿਆਨ। ਔਰ ਸਾਧ ਸੰਗਤ ਕਹਿੰਦੇ ਬਸ ਇੱਕੋ ਹੀ ਗੱਲ ਹੈ ਬੇਟਾ, ਜਦੋਂ ਭਜਨ ਕਰੇਗਾ ਤੇ ਸਿਰਫ ਤੇ ਸਿਰਫ ਇੱਕੋ ਇੱਕ ਧਿਆਨ ਭਗਵਾਨ ਦਾ ਰੱਖਣਾ ਹੈ। ਹੁਣ ਸਾਧ ਸੰਗਤ ਨਾਰਦ ਮੁਨ ਉਪਦੇਸ਼ਿਆ, ਉਪਦੇਸ਼ ਉਸ ਬ੍ਰਹਮ ਗਿਆਨੀ ਤੋਂ ਜਦੋਂ ਮਿਲਦਾ ਹੈ ਤਾਂ ਸਾਧ ਸੰਗਤ ਸੱਚ ਜਾਣੋ, ਉਪਦੇਸ਼ ਮਿਲਣ ਦੀ ਦੇਰੀ ਹੈ, ਜਿਨੇ ਹਿਰਦੇ ਦੇ ਵਿੱਚ ਉਸ ਹੁਕਮ ਨੂੰ, ਉਸ ਉਪਦੇਸ਼ ਨੂੰ ਵਸਾ ਲਿਆ ਹੈ, ਸਾਧ ਸੰਗਤ ਉਹ ਗੁਰੂ ਦੇ ਦੇਸ਼ ਦੇ ਵਿੱਚ ਪਹੁੰਚ ਜਾਂਦਾ ਹੈ।
ਬੋਲੇ ਸੋ ਨਿਹਾਲ।
ਇਹ ਨਾਮ ਦਾ ਆਨੰਦ ਹੈ ਕਿ ਸਿਰਫ 6 ਮਹੀਨੇ ਦੀ ਤਪੱਸਿਆ ਕੀਤੀ ਹੈ ਔਰ 6 ਮਹੀਨੇ ਦੀ ਤਪੱਸਿਆ ਦੇ ਵਿੱਚ ਵਿੱਚ ਸਾਧ ਸੰਗਤ ਭਗਵਾਨ ਜੀਆਂ ਦੇ ਧਰੂ ਜੀਆਂ ਨੂੰ ਦਰਸ਼ਨ ਹੋ ਜਾਂਦੇ ਹਨ।
ਬੋਲੇ ਸੋ ਨਿਹਾਲ।
ਔਰ ਸਾਧ ਸੰਗਤ ਸੱਚ ਹੈ, ਕਈ 6-6 ਯੁੱਗ ਵੀ ਲੱਗੇ ਰਹਿਣ ਤਾਂ ਵੀ ਨਹੀਂ ਮਿਲਦਾ, ਪਰ ਜਿਨ੍ਹਾਂ ਨੇ ਪ੍ਰੀਤ ਨਾਲ ਕਿਸੇ ਬਖਸ਼ੇ ਹੋਏ ਮਹਾਂਪੁਰਖ ਦੀ ਸੰਗਤ ਦੇ ਵਿੱਚ ਬੈਠ ਕੇ ਆਰਾਧਨ ਕੀਤਾ ਹੈ, ਉਹਨਾਂ ਨੂੰ ਸਾਧ ਸੰਗਤ ਗੁਣਾਂ ਦਾ ਫਲ ਉਹ ਕਿਹੜਾ ਹੈ? ਇਹ ਗੁਣ ਮਹਾਂਪੁਰਖ ਨੇ ਦਿੱਤਾ ਔਰ ਉਹ ਗੁਣਾਂ ਦਾ ਫਲ ਕੀ ਮਿਲਿਆ? ਮਹਾਂਪੁਰਖ ਦੀ ਸੰਗਤ ਦਾ ਫਲ ਕੀ ਮਿਲਿਆ? ਮਹਾਂਪੁਰਖ ਦੀ ਸੰਗਤ ਦਾ ਗੋਦ ਦਾ ਆਨੰਦ ਕੀ ਮਿਲਿਆ? ਅੱਜ ਧਰੂ ਜੀ ਉਸ ਪਾਰ ਬ੍ਰਹਮ ਦੀ ਗੋਦ ਦੇ ਵਿੱਚ ਬੈਠ ਜਾਂਦੇ ਹਨ।
ਖੁਸ਼ੀਆਂ ਦਾ ਜੈਕਾਰਾ ਵਜਾਵੇ, ਵਾਜਾ ਵਾਲੇ ਬਾਨੂ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਫਲ ਗੁਣ ਆਨੰਦ ਉਪਾਰਜਨਾ। ਔਰ ਸਾਧ ਸੰਗਤ ਫਿਰ ਧਰੂ ਜੀਆਂ ਨੇ 36,000 ਸਾਲ ਰਾਜ ਵੀ ਕੀਤਾ। ਬੋਲੋ ਸਤਨਾਮ ਤਪ ਕਰਕੇ ਉਹ ਆਨੰਦ ਲਿਆ, ਫਿਰ 36,000 ਸਾਲ ਉਹ ਰਾਜ ਵੀ ਕੀਤਾ।
ਵਾਹਿਗੁਰੂ ਜੀ।
ਔਰ ਸਾਧ ਸੰਗਤ ਇਸ ਅਵਸਥਾ ਦੇ ਵਿੱਚ ਇੱਕੋ ਹੀ ਧੁਨ ਅੰਦਰ ਲੱਗ ਗਈ ਸੀ ਉਹਨਾਂ ਦੇ, ਉਸ ਭਗਵਾਨ ਦੇ ਦੀਦਾਰਿਆਂ ਤੋਂ ਪਹਿਲੇ ਜਦੋਂ ਪਿਤਾ ਨੇ ਆ ਕੇ, ਪੁੱਤਰ ਚੱਲ ਮੈਂ ਤੈਨੂੰ ਅੱਧਾ ਰਾਜ ਦੇ ਦੇਣਾ ਹਾਂ, ਚੱਲ ਮੈਂ ਤੈਨੂੰ ਪੂਰਾ ਰਾਜ ਦੇ ਦੇਣਾ ਹਾਂ। ਧਰੂ ਕਹਿੰਦੇ ਮਾਂ ਨੇ ਸੱਚ ਕਿਹਾ ਸੀ ਵੀ ਤਪ ਕਰਨ ਤੋਂ ਰਾਜ ਮਿਲਦਾ ਹੈ, ਅੱਜ ਤਾਂ ਅੱਧਾ ਰਾਜ, ਅਜੇ ਤਾਂ ਤੁਰਿਆ ਹੀ ਹਾਂ ਤੇ ਅੱਧਾ ਰਾਜ, ਮਨ ਥੋੜਾ ਜਿਹਾ ਪੱਕਾ ਹੋਇਆ ਤੇ ਕਹਿੰਦੇ ਪੂਰਾ ਰਾਜ। ਕਹਿੰਦੇ ਸੱਚ ਕਿਹਾ ਸੀ ਮਾਂ ਨੇ ਕਿ ਜੇ ਪੂਰਨ ਪ੍ਰੇਮ ਦੇ ਵਿੱਚ ਤੂੰ ਤਪ ਕਰ ਲਿਆ, ਉਹ ਮਹਾਂਪੁਰਖ ਦੀ ਸੰਗਤ ਦਾ ਫਲ ਇਹ ਹੈ ਕਿ ਜੇ ਪੂਰਨ ਤਪ ਹੋ ਗਿਆ ਤੇ ਹੁਣ ਉਸ ਅਕਾਲ ਪੁਰਖ ਦੀ ਗੋਦ ਲੈਣੀ ਬਾਕੀ ਰਹਿ ਗਈ ਹੈ। ਪਿਤਾ ਨੂੰ ਰੋਕ ਦਿੱਤਾ, ਨਾ ਤੇਰਾ ਅੱਧਾ ਰਾਜ ਚਾਹੀਦਾ ਹੈ, ਨਾ ਤੇਰਾ ਪੂਰਾ ਰਾਜ ਚਾਹੀਦਾ ਹੈ, ਫਿਰ ਕੀ ਚਾਹੀਦਾ ਹੈ? ਧਰੂ ਜੀਆਂ ਨੇ ਬੜੇ ਪਿਆਰ ਨਾਲ ਆਖਿਆ, ਹੈ ਪਿਤਾ ਹੁਣ ਮਾਤ ਲੋਕ ਦਾ ਨਹੀਂ, ਹੁਣ ਕੀ ਚਾਹੀਦਾ ਹੈ? ਵਾਹ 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 ਵਾਹ, ਹੁਣ ਰਾਜ ਲੈਣਾ ਸੱਚੀ ਖੰਡ ਦਾ। ਮੇਰੇ ਪਿਆਰੇ ਰਾਜ ਲੈਣਾ ਸੱਚਖੰਡ ਦਾ। ਝੂਠੇ ਰਾਜ ਦੀ ਲੋੜ ਨਹੀਂ ਕੋਈ, ਰਾਜ ਦੀ ਲੋੜ ਨਾ ਕੋਈ। ਝੂਠੇ ਰਾਜ ਦੀ ਲੋੜ ਨਾ ਕੋਈ, ਰਾਜ ਦੀ ਲੋੜ ਨਾ ਕੋਈ।
ਪਿਤਾ ਮੇਰਿਆ ਰਾਜ ਲੈਣਾ ਸੱਚ ਖੰਡ ਦਾ, ਪਿਤਾ ਜੀ ਰਾਜ ਲੈਣਾ ਸੱਚਖੰਡ ਦਾ। ਕਹਿੰਦੇ ਹੁਣ ਮਾਤ ਲੋਕ ਦਾ ਨਹੀਂ, ਹੁਣ ਇਹ ਝੂਠਾ ਰਾਜ ਨਹੀਂ। ਕਹਿੰਦੇ ਫਿਰ ਕਿਹੜਾ? ਧਰੂ ਪਿਤਾ ਜੀਆਂ ਨੂੰ ਕਹਿੰਦਾ ਹੈ, ਪਿਤਾ ਹੁਣ ਤਾਂ ਰਾਜ ਤਾਂ ਸੱਚਖੰਡ ਦਾ ਹੀ ਲੈਣਾ ਹੈ।
ਸੋ ਨਿਹਾਲ।
ਔਰ ਸਾਧ ਸੰਗਤ ਜਿਉਂ ਜਿਉਂ ਦ੍ਰਿੜ ਨਿਸ਼ਚਾ ਹੁੰਦਾ ਜਾਏਗਾ, ਗੁਰੂ ਦੇ ਉੱਤੇ ਭਰੋਸਾ ਹੋ ਜਾਏਗਾ, ਮਹਾਂਪੁਰਖ ਦੇ ਬਚਨ ਦੇ ਉੱਤੇ ਭਰੋਸਾ ਹੋ ਜਾਏਗਾ, ਤਾਂ ਸਾਧ ਸੰਗਤ ਜਿੰਨਾ ਜਿੰਨਾ ਤੇਰਾ ਭਰੋਸਾ ਵੱਧ ਜਾਏਗਾ, ਉਨਾ ਉਨਾ ਗੁਰੂ ਤੇਰੇ ਪਾਸ ਆ ਜਾਏਗਾ। ਤੂੰ ਭਰੋਸਾ ਕਰਕੇ ਦੇਖ, ਵਿਸ਼ਵਾਸ ਕਰਕੇ ਦੇਖ, ਸ਼ਰਧਾ ਕਰਕੇ ਦੇਖ, ਗੁਰੂ ਤਾਂ ਤੇਰੇ ਕੋਲ ਹੀ ਹੈ। ਅਟਲ ਭਇਓ ਧਰੂ ਜਾਂ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਸਾਧ ਸੰਗਤ ਜਿਨ੍ਹਾਂ ਨੂੰ ਇਹ ਆਨੰਦ ਮਿਲਿਆ, ਉਹ ਸਮਾਧੀ ਦਾ ਆਨੰਦ ਜਿਨ੍ਹਾਂ ਨੇ ਪ੍ਰਾਪਤ ਕੀਤਾ।